Massey 9500 smart, ਆਪਣੇ ਨਾਲ ਵੀਰਾ ਬਹਾਦਰ ਗੁਰਜੀਤ ਵੀਰਾ, ਤੁਸੀਂ ਰਿਵਿਊ ਆਪਣੇ ਜਗਰਾਉਂ ਏਜੰਸੀ ਦੇ ਵੇਖੇ ਹੀ ਹੋਣੇ ਆ। ਅੱਜ ਆਪਾਂ ਦੋਵੇਂ ਵੀਰ ਇਕੱਠੇ ਹੀ ਲੈ ਲਏ। ਮੈਂ ਕਿਹਾ ਵੀਰਾਂ ਨੂੰ ਨਾਲੇ ਜਾਣਕਾਰੀ ਹੋ ਜੂ ਤੇ ਨਾਲੇ ਵੀਰ ਨੂੰ ਪਹਿਲੀ ਵੀਡੀਓ 'ਚ ਚਲੋ ਸਾਰਿਆਂ ਦੇਖਿਆ ਤਾਂ ਹੋਊਗਾ, ਇੱਥੇ ਡੀਲਰਸ਼ਿਪ ਚੇਂਜ ਹੋ ਗਈ ਆ। ਹੁਣ ਇੱਥੇ ਓਨਰ ਵੀਰਾ ਵਾ ਬਹਾਦਰ ਵੀਰ। ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਹੋ ਜੀ? ਸਤਿ ਸ਼੍ਰੀ ਅਕਾਲ ਬਾਈ ਜੀ, ਕੈਮ ਸੇ ਤਾਂ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਵੀਰ ਆਪਾਂ ਪੁਰਾਣਾ ਹੀ ਰੱਖ ਲਿਆ ਸੀ, ਇਹ ਵੀਰ ਚੇਂਜ ਹੋ ਗਿਆ, ਇਹ ਵੀਰ ਪੁਰਾਣਾ ਹੀ ਸੀ।
ਠੀਕ ਹੈ।
Massey 9500 ਮੇਨ ਤਾਂ ਇਹ ਹੀ, ਹਾਂ, ਕਿਉਂਕਿ ਜਿਹੜਾ ਬੰਦਾ
ਵੀ ਮੇਨ ਬੰਦਾ ਤਾਂ ਇਹੀ ਆ, ਕਰਤਾ ਧਰਤਾ ਹੀ।
ਮੇਨ ਸਾਰੇ ਮੇਨ ਹੀ ਆ।
ਕਰਦਾ ਹੋਵੇ ਜੀ ਕੰਮ, ਮੇਨ ਉਹ ਹੀ ਹੁੰਦਾ। ਜਦੋਂ ਸਾਰਾ ਕੁਝ ਇਹ ਕਰਦਾ ਤੇ ਇਹੀ ਆ। ਗੁਰਜੀਤ ਵੀਰੇ, ਆਪਣੇ 9500 ਪਹਿਲਾਂ ਨਾਲੋਂ ਕਿੰਨਾ ਕੁ ਫਰਕ ਪਾਇਆ?
ਹਾਂਜੀ ਵੀਰੇ।
ਇੱਕ ਵਾਰੀ ਇਹ ਬੰਦ ਹੋ ਗਿਆ ਸੀ ਹਨਾ,
ਹਾਂਜੀ ਹਾਂਜੀ ਵੀਰੇ, ਉਹ ਵੀ ਆਪਾਂ ਅੱਜ ਸਾਰਾ ਕੁਝ ਦੱਸਾਂਗੇ ਵੀ ਕਾਹਦੇ ਕਰਕੇ ਬੰਦ ਹੋ ਗਿਆ ਸੀ ਤੇ ਕਾਹਦੇ ਕਰਕੇ ਇਹ ਦੁਬਾਰੇ ਆਇਆ ਵਾ, ਉਹ ਆਪਾਂ ਸਾਰੀਆਂ ਗੱਲਾਂ ਅੱਜ ਆਪਾਂ ਕਰਾਂਗੇ।
ਤੇ ਦੁਬਾਰਾ ਕਿਉਂਕਿ ਇਹਨੇ ਆਪਦੀ ਮਾਰਕੀਟ ਬਹੁਤ ਜ਼ਿਆਦਾ ਸਟੇਬਲ ਕਰ ਲਈ।
ਹਾਂਜੀ ਹਾਂਜੀ।
9500 ਨੂੰ ਜ਼ਿਮੀਦਾਰ ਵੀਰ ਨਾ, ਜਦੋਂ ਇਹ ਬੰਦ ਹੋਇਆ ਤੁਹਾਨੂੰ ਵੀ ਲਾਸ ਹੋਇਆ ਹੋਣਾ
ਹਾਂਜੀ ਹਾਂਜੀ।
ਜੀ ਜੀ ਜੀ।
ਇਹਦਾ ਬਹੁਤ ਜ਼ਿਆਦਾ ਹੋਇਆ ਜੀ ਇਹ ਟਰੈਕਟਰ ਦਾ।
ਤੇ ਹੋਇਆ ਨਾ, ਕਿਉਂਕਿ ਜਿਹੜਾ ਵੀ ਜ਼ਿਮੀਦਾਰ ਆਉਂਦਾ ਉਹ, ਕਿਉਂਕਿ ਮੈਨੂੰ ਵੀ ਜਿੰਨਾ ਕੁ ਪਤਾ 9500 ਹਰੇਕ ਬ੍ਰਾਂਡ ਦਾ ਹੀ ਇਦਾਂ ਹੁੰਦਾ ਵੀਰੇ, ਮਾਡਲ ਸਾਰੇ ਦਾ ਵਿਕਦੇ ਨਹੀਂ ਹੁੰਦੇ, ਦੋ ਕੁ ਮਾਡਲ ਹੁੰਦੇ ਜਿਹੜੇ ਆਪਣੇ ਪੂਰੀ ਚਰਚਾ 'ਚ ਹੁੰਦੇ।
ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਵੀਰੇ।
ਤੇ ਉਦਾਂ ਹੀ ਮੈਸੀ ਦਾ ਸੀਗਾ ਵੀ 9500 ਚਾਹੀਦਾ, ਤੇ ਬੰਦ ਕਾਹਤੋਂ ਹੋਇਆ ਸੀ?
ਹਾਂਜੀ ਹਾਂਜੀ। ਇਹ ਵੀਰੇ ਜਦੋਂ ਆਪਣਾ ਸਾਰੇ ਹੀ ਵੈਸੇ ਤਕਰੀਬਨ ਆਪਣਾ ਇਕੱਲਾ ਇਹ Massey 9500 ਨਹੀਂ ਬੰਦ ਹੋ ਗਿਆ ਸੀ, ਇਹ ਆਉਂਦਾ ਸੀ 58 HP 'ਚ।
ਹੂੰ। ਓਕੇ,
ਠੀਕ ਆ ਜੀ, ਮਤਲਬ ਕਿ 60 HP ਦੀ ਕੈਟਾਗਰੀ 'ਚ ਆਉਂਦਾ ਸੀ ਇਹ।
ਠੀਕ ਆ ਵੀਰੇ।
58 HP ਆਉਂਦਾ ਸੀ ਕਾਪੀ ਤੇ।
ਹੂੰ।
ਬਾਅਦ 'ਚ ਕੀ ਕਰਿਆ ਸੀਗਾ ਇਹ 2022 ਦੇ ਵਿੱਚ ਨਾ ਆਪਣੇ 30 ਜੂਨ ਤੋਂ ਬਾਅਦ 'ਚੋਂ 58, 55 ਜਿੰਨੇ ਵੀ 50 HP ਤੋਂ ਉੱਤੇ ਟਰੈਕਟਰ ਸੀਗੇ DI ਬੰਦ ਕਰਤੇ ਸੀਗੇ।
ਹੂੰ। ਹੂੰ।
ਬੰਦ ਕਰਕੇ CRD ਮਤਲਬ ਕਿ ਟਰੈਕਟਰ ਕੱਢਤੇ।
ਹੂੰ ਆ ਗਏ ਜੀ। ਹਾਂ,
ਉਹ ਆਪਣਾ ਇਕੱਲਾ ਜੇ ਆਪਾਂ ਕਹਿ ਦਈਏ ਆਹ 9500 ਨਹੀਂ ਬੰਦ ਹੋਇਆ ਸੀ, ਸਾਰੇ ਵੀ ਮਤਲਬ ਸਾਰੇ ਹੀ ਕੰਪਨੀਆਂ ਦੇ ਤਕਰੀਬਨ ਬੰਦ ਹੋ ਗਏ ਸੀ 50 HP ਦੇ ਉੱਤੇ।
ਹੋਰਾਂ ਕੰਪਨੀਆਂ ਦੇ ਵੀ। ਹੂੰ।
ਉਦੋਂ ਦਾ ਇਹ ਟਰੈਕਟਰ ਬੰਦ ਹੋਇਆ ਹੋਇਆ ਤੇ ਮੁੜ ਕੇ ਜਿਵੇਂ ਕਹਿੰਦੀ ਵੀ ਸਮਾਂ ਪੈਂਦਾ ਵਾ, ਕੰਪਨੀ ਨੇ ਸਰਵੇ ਵੀ ਕਰਦੀ ਆ, ਜਦੋਂ ਉਹਨਾਂ ਨੇ ਆਪਣੇ ਪੰਜਾਬ 'ਚ ਵੀ ਬਹੁਤ ਜ਼ਿਮੀਂਦਾਰਾਂ ਨੂੰ ਮਿਲੇ ਆ ਕੇ ਬਈ ਜਿਹੜਾ ਜੀ ਤੁਹਾਡਾ ਹੁਣ ਜਿਹੜੇ ਮਤਲਬ ਜਿਹੜੇ ਲੈਣ ਆਉਂਦੇ ਸੀਗੇ, ਕਈ ਕਹਿੰਦੇ ਸੀ ਲੈਣਾ ਹੀ ਬਈ ਲੈਣਾ ਹੀ ਮਤਲਬ ਕਿ ਜੀ ਇਹ ਆ 9500 ਲੈਣਾ ਹੈ ਨਾ।
ਹੂੰ। ਹੂੰ ਹੂੰ। ਹੂੰ ਵੀ ਉਹਨਾਂ ਦਾ ਟੇਸਟ ਚੈੱਕ ਕਰਿਆ ਵੀ। ਹਾਂ ਹਾਂ।
ਤੇ ਉਹਨਾਂ ਨੂੰ ਹੁਣ ਆਪਾਂ ਜੇ ਕਹਿੰਦੇ ਆ ਵੀ ਉਹਦੀ ਥਾਂ ਤੇ ਆ ਇੱਕ ਨਾਮ ਬਣ ਜਾਂਦਾ ਜਦੋਂ ਚੀਜ਼ ਨਾ ਮਾਰਕੀਟ ਦੇ ਵਿੱਚ ਚੱਲਦੀ ਹੈ, ਇਹਨੂੰ ਕਾਫੀ ਸਾਲਾਂ ਤੋਂ ਮਤਲਬ 9500 ਨੇ।
ਹੂੰ। 9500 ਨੂੰ 9400 ਵੀ ਕਰ ਦੋ ਤਾਂ ਵੀ ਨਹੀਂ ਚੱਲਣਾ ਹਨਾ।
ਹਾਂ, 9500 ਨੂੰ ਅੱਗੇ ਲਾ ਦੋ ਪਿੱਛੇ ਲਾ ਦੋ, ਪਰ 9500 ਹੀ ਵਿਕਣਾ ਵਾ।
ਹਾਂ
ਤੇ ਜਿਹੜੀ ਮਤਲਬ ਕਿ ਮਾਰਕੀਟ ਬਣਾਈ ਹੈ ਇਹਦੀ, ਉਹ ਇਹਦੀ ਹੀ ਰਹਿਣੀ ਆ।
ਹਾਂ।
ਹਾਲਾਂਕਿ ਜੇ ਕੋਈ ਹੋਰ ਵੀ ਟਰੈਕਟਰ ਆਉਂਦਾ, ਉਹਨੇ ਹਜੇ ਮਤਲਬ ਆਉਣਾ, ਆ ਕੇ ਉਹਨੇ ਆਪਦੀ ਮਤਲਬ ਕਿ ਹਾਂ ਪੈਰ ਜਮਾਉਣੇ ਆ, ਕੁਛ ਟਾਈਮ ਲੱਗ ਜਾਂਦਾ।
ਹੂੰ। ਪੈਰ ਜਮਾਉਣੇ। ਹੂੰ।
ਇਹ ਤਕਰੀਬਨ ਇਹਨੂੰ 10 ਸਾਲ ਤੋਂ ਪੁਰਾਣਾ, ਇਹ ਪਹਿਲਾਂ 10 ਸਾਲ ਤੋਂ ਆਉਂਦਾ ਵਾ ਟਰੈਕਟਰ, ਮਾਰਕੀਟ 'ਚ ਚੱਲਿਆ, ਆਪਣੇ ਜ਼ਿਮੀਂਦਾਰ ਭਰਾਵਾਂ ਨੇ ਪਸੰਦ ਕੀਤਾ।
ਇਹ ਕਰਮ ਵਾਲੇ ਨਾਲ। ਹੂੰ ਹੂੰ। ਸੁਨੱਖਾ ਵੀ ਆ ਟਰੈਕਟਰ।
ਹਾਂ, ਸੁਨੱਖਾ ਟਰੈਕਟਰ ਆ, ਜ਼ੋਰ ਜ਼ੋਰ ਨੂੰ ਤਗੜਾ ਵਾ, ਠੀਕ ਆ।
ਹੂੰ ਹੂੰ।
ਇੰਪਲੀਮੈਂਟ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਵੀ ਇੰਪਲੀਮੈਂਟ ਆ, ਤਕਰੀਬਨ 60 HP ਦਾ ਟਰੈਕਟਰ ਜਿਹੜਾ ਉਹ ਮਤਲਬ ਕਿ ਹਾਂ, ਉਹ ਵੱਡਿਆਂ 'ਚ ਵੱਡਾ ਹੋ ਜਾਂਦਾ, ਛੋਟਿਆਂ 'ਚ ਛੋਟਾ ਹੋ ਜਾਂਦਾ, 60 HP ਤੋਂ ਤਕਰੀਬਨ।
ਇਹ ਸਾਰੇ ਖਿੱਚੂਗਾ। ਆਰਸੀ ਦਾ ਦੀ ਵੀਰੇ 50 HP ਆਊ ਉਹੀ ਥੱਲੇ।
ਹਾਂਜੀ ਹਾਂਜੀ, ਜਿਹੜਾ ਇਹ ਆ ਨਾ, ਇਹ ਤਕਰੀਬਨ ਉਦੋਂ ਦਾ ਹੀ ਕੰਪਨੀ ਉਦੋਂ ਪਹਿਲਾਂ ਦੀ ਮਤਲਬ ਤਕਰੀਬਨ ਇਹਦੇ ਤੇ ਕੰਮ ਕਰਨ ਲੱਗ ਗਈ ਸੀਗੀ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨੂੰ ਹੀ ਦੁਬਾਰੇ ਲਾਂਚ ਕਰਨਾ।
ਲਾਂਚ ਕਰਨਾ, ਹਾਂ।
ਬਸ ਟਾਈਮ ਜਿਵੇਂ ਕਹਿ ਦਈਏ ਵੀ ਟਾਈਮ ਦਾ ਕੁਛ ਪੱਕਾ ਸਾਨੂੰ ਵੀ ਨਹੀਂ ਦੱਸਿਆ ਸੀ ਵੀ ਆਹ ਟਾਈਮ ਤੱਕ ਅਸੀਂ ਦੇ ਦਾਂਗੇ, ਮਹੀਨੇ ਤੱਕ ਦੇ ਦਾਂਗੇ, 6 ਮਹੀਨੇ ਤੱਕ ਦੇ ਦਾਂਗੇ, ਕੁਛ ਟਾਈਮ ਦਾ ਨਹੀਂ ਦੱਸਿਆ ਜੀ।
ਹੂੰ ਹੂੰ ਹੂੰ
ਉਦੋਂ ਦੀ ਮਤਲਬ ਕਿ ਕੰਪਨੀ ਇਹ 'ਤੇ ਕੰਮ ਕਰਦੀ ਕਰਦੀ, ਠੀਕ ਆ, ਹੁਣ ਇਹ ਆਪਣੇ ਕੋਲੇ ਅੱਜ ਤੋਂ 10 ਕੁ ਦਿਨ ਪਹਿਲਾਂ ਹੀ ਇਹ ਤਕਰੀਬਨ ਆਇਆ ਤੇ ਇਹਦੋਂ ਪਹਿਲਾਂ ਇਹਦਾ 4 ਵੀਲ ਆਪਾਂ ਨੂੰ ਦੇਤਾ ਸੀਗਾ ਤੇ ਹੁਣ ਇਹ 2 ਵੀਲ ਆਇਆ।
ਹੂੰ ਟੂ ਵੀਲ। ਓਕੇ,
ਤੇ ਹੁਣ ਜੇ ਆਪਾਂ ਗੱਲ ਕਰੀਏ ਇਹਦੀ,
ਇਹਦੇ ਇੰਜਨ ਤੇ ਮਾੜਾ ਦੱਸ ਦਿਓ ਸਾਨੂੰ ਪਹਿਲਾਂ।
ਹਾਂ, ਇੰਜਣ ਦਾ ਵੀ ਦੱਸਦੇ ਆ, ਇਹਦਾ ਸਾਰਾ ਇਹਦੇ 'ਚ ਕੀ ਚੇਂਜ ਕਰਿਆ, ਪਹਿਲਾਂ ਵਾਲੇ ਨਾਲੋਂ ਕੀ ਫਰਕ ਸੀਗਾ ਹਨਾ, ਉਹ ਵੀ ਦੱਸਾਂਗੇ।
ਹਾਂ, ਪਹਿਲਾਂ ਨਾਲੋਂ। ਹੂੰ ਹੂੰ ਹੂੰ
ਤੇ ਪਹਿਲਾਂ ਜੇ ਆਪਾਂ ਇਹਦੇ ਇੰਜਣ ਦੀ ਗੱਲ ਕਰੀਏ ਹਨਾ,
ਇੰਜਨ ਇਹਦਾ ਦੱਸ ਦਈਏ। ਹਾਂਜੀ
ਵੀ ਇੰਜਣ।
ਯਾਰ, ਇੱਕ ਚੀਜ਼, ਸੌਰੀ ਮੈਂ ਤੁਹਾਨੂੰ ਟੋਕਦਾ, ਮੈਸੀ ਇਕੱਲਾ ਟਰੈਕਟਰ ਐਸਾ, ਇਹ ਜਿਹੜੀ ਗੱਲ ਨਾ ਆ ਮੈਂ ਟੈਂਕੀ ਦੀ
ਹਾਂਜੀ
ਜੀ ਜੀ ਜੀ
ਕਰਨ ਲੱਗਾ ਤੁਹਾਡੀ।
ਹਾਂਜੀ
ਜੀ ਜੀ
ਬਹੁਤ ਕੰਪਨੀਆਂ ਡੀਜ਼ਲ ਨੂੰ ਠੰਡਾ ਕਰਦੀਆਂ ਲਾਏ ਨਾ ਉਹਨਾਂ ਨੇ, ਕੱਲਾ ਮੈਸੀ ਆ ਜਿਹੜਾ ਆਪਦੀ ਟੈਂਕੀ ਇੰਜਨ ਦੇ ਉੱਪਰ ਦਿੰਦਾ।
ਜੀ ਜੀ
ਇਹ ਵਾਲੀ ਗੱਲ ਮੈਂ ਨਹੀਂ, ਜਿਹੜੀ ਮੈਂ ਲਾਸਟ ਵੀਡੀਓ ਦੁਆਬੇ 'ਚ ਬਣਾ ਕੇ ਆਇਆ ਨਾ,
ਜੀ ਜੀ ਜੀ
ਹਾਂਜੀ
ਉਹ ਵੀਰ ਨੇ ਮੈਨੂੰ ਕਿਹਾ, ਕਹਿੰਦਾ ਬਾਕੀ ਸਾਰੀਆਂ ਕੰਪਨੀਆਂ ਦਾ ਤੇਲ ਠੰਡਾ ਕਰਦੀਆਂ ਤੇ ਤੁਸੀਂ ਇਹਦੀ ਤਕਨੀਕ ਵੇਖ ਲਓ ਵੀ ਮੈਸੀ ਦੀ ਟੈਂਕੀ ਉੱਪਰ ਆਉਂਦੀ ਇੰਜਨ ਦੇ, ਹੋਰ ਕਿਸੇ ਟਰੈਕਟਰ ਦੀ ਨਹੀਂ ਆਉਂਦੀ।
ਜੀ ਜੀ ਜੀ।
ਹਾਂਜੀ।
ਇਹਨੂੰ ਤੇਲ ਠੰਡਾ ਠੰਡਾ ਨਹੀਂ ਚਾਹੀਦਾ ਯਾਰ, ਇਹਦਾ ਕੀ ਹਿਸਾਬ ਕਿਤਾਬ ਆ?
ਨਹੀਂ, ਕੰਪਨੀ ਦੀ ਬ੍ਰਦਰ ਉਹ ਸਿਸਟਮ ਫੰਡਾ ਦੀ ਮੈਨੂਫੈਕਚਰ ਜਿੱਦਾਂ ਹਨਾ ਆਪਾਂ ਸ਼ੂਟ ਕਰਦੇ ਹਾਂ, ਜਿੱਦਾਂ ਵੀ ਉਹਨੂੰ ਚੰਗਾ ਲੱਗਦਾ ਸਿਸਟਮ ਵੀ ਆਪਦਾ ਆਪਦਾ ਕੋਈ ਹੁੰਦਾ, ਸਪੈਸ਼ਲ ਚੀਜ਼ ਹੁੰਦੀ ਹੈ ਕੋਈ, ਕਿਵੇਂ ਕੋਈ ਕਿੱਦਾਂ ਉਹਨੂੰ
ਵੀ ਉਹਨਾਂ ਦਾ ਇੰਜਨ ਦਾ ਡਿਜ਼ਾਈਨ ਹੀ ਇਦਾਂ ਦਾ। ਹੂੰ ਹਾਂ।
ਜਾਣੀ
ਕੰਪੇਅਰ ਕਰਦਾ ਵੀ ਕਿੱਦਾਂ ਕਰਦਾ।
ਹੂੰ
ਜੇ ਆਪਾਂ ਕਹਿ ਦਈਏ ਨਾ ਵੀ ਇੰਜਣ ਨੂੰ ਜਿਵੇਂ ਚੱਲਦਾ, ਇੰਜਣ ਚੱਲਦਾ ਨਾਲ ਇੰਜਣ ਦੀ ਬਹੁਤ ਹੀਟ ਹੋ ਜਾਂਦੀ ਆ, ਉੱਪਰ ਡੀਜ਼ਲ ਦੀ ਵੀ ਹੋਣੀ ਹੋਣੀ ਆ ਹਨਾ, ਇਹ ਗੱਲ ਤਾਂ ਪੱਕੀ ਆ ਹਨਾ ਵੀ ਹੋਊਗੀ ਹੋਊਗੀ।
ਹੂੰ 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 ਹੂੰ
ਇਹ ਕੰਪਨੀ ਇਹ ਸੋਚਦੀ ਆ ਮਤਲਬ ਕਿ ਜਿੱਦਾਂ ਇਹ ਡੀਜ਼ਲ ਹੀ ਗਰਮ ਹੋ ਜਾਂਦਾ ਵਾ, ਗਰਮ ਹੋ ਕੇ ਇਹਦੀ ਜਿਹੜੀ ਸਪਲਾਈ ਆ ਉਹ ਠੰਡੇ ਨਾਲੋਂ ਜ਼ਿਆਦਾ ਸਹੀ ਗਰਮ ਦੇ ਵਿੱਚ ਚੱਲਦੀ ਆ, ਠੀਕ ਆ।
ਹੂੰ ਓਕੇ, ਵੀ ਇਹਦੇ ਇੰਜਨ ਦੀ ਥਿਊਰੀ ਉਸ ਹਿਸਾਬ ਨਾਲ ਬਣਾਈ ਆ।
ਹਾਂ, ਤੇ ਜਿਵੇਂ ਕਈ ਵਾਰੀ ਮੈਨੂੰ ਕਈ ਵਾਰੀ ਜਿੱਦਾਂ ਅੱਜ ਕੱਲ੍ਹ ਹੁਣ ਗਰਮੀਆਂ ਚੱਲਦੀਆਂ ਹਨਾ, ਅੱਜ ਕੱਲ੍ਹ ਇਹ ਸਵਾਲ ਕਰ ਲੈਂਦੇ ਆ ਵੀ ਯਾਰ ਗਰਮੀ ਤਾਂ ਪਹਿਲਾਂ ਪੈ ਰਹੀ ਆ, ਇੱਕ ਉੱਤੋਂ ਹੀਟ ਤੇ ਟੈਂਕੀ ਵੀ ਇੰਜਣ ਦੇ ਉੱਤੇ ਆ ਹਨਾ, ਇੱਦਾਂ ਕਰਕੇ ਇਹ ਗਰਮੀ ਆ ਵੀਰੇ, ਜਦੋਂ ਗਰਮੀ ਲੰਘ ਗਈ ਸਿਆਲ ਵੀ ਆਉਣੇ ਆ, ਠੰਡ ਵੀ ਆਉਣੀ ਆ ਹਨਾ।
ਹੂੰ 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 ਸਿਆਲ ਵੀ ਆਉਣੇ ਆ, ਹਾਂ।
ਜਦੋਂ ਠੰਡ ਆਉਣੀ ਆ, ਠੰਡ ਦੇ ਵਿੱਚ ਵੀ ਤਾਂ ਇੱਥੇ ਹੀ ਰਹਿਣੀ ਆ, ਜਦੋਂ ਠੰਡ ਦੇ ਵਿੱਚ ਵੀ ਇੱਥੇ ਉੱਪਰ ਹੀ ਰਹਿਣੀ, ਜਦੋਂ ਜ਼ਿਆਦਾ ਹੋ ਜਾਂਦੀ ਠੰਡ ਫੇਰ ਇੰਜਣ ਹੀਟ ਦਿੰਦਾ, ਫੇਰ ਇਹਨੂੰ ਗਰਮ ਕਰਦਾ, ਫੇਰ ਇਹਨੂੰ ਆਪਣਾ ਮਤਲਬ ਕਿ ਸਪਲਾਈ ਸੇਮ ਤਕਰੀਬਨ ਇੱਥੇ ਕੀ ਰਹਿੰਦੀ ਹੈ ਹਨਾ।
ਹੂੰ ਓਕੇ। ਹੂੰ ਓਕੇ। ਹੁਣ ਮੈਨੂੰ ਇਹਦਾ ਇੰਜਣ।
ਤੇ ਜੇ ਆਪਾਂ ਕਹਿ ਦਈਏ ਇਹ ਤੋਂ ਵੱਡੇ ਟਰੈਕਟਰ ਵੀ ਆਉਂਦੇ ਆ, ਇਹ ਨਹੀਂ ਗੱਲ ਵੀ ਸਾਰਿਆਂ ਦੇ ਇੱਥੇ ਹੀ ਆਉਂਦੀ ਆ ਟੈਂਕੀ, ਇੱਥੇ ਵੀ ਆਉਂਦੀ ਆ।
ਹੂੰ
ਜਿਹੜਾ ਵੱਡਾ ਆਪਣਾ ਪਹਿਲਾਂ 75 ਪਾਵਰ ਦਾ ਸੀਗਾ, ਉਹਦੇ ਟੈਂਕੀ ਸਾਈਡ 'ਤੇ ਆਉਂਦੀ ਸੀ ਇੱਥੇ।
ਹੂੰ ਅੱਛਾ, ਥੱਲੇ ਪਾ ਇੱਥੇ ਪੈਰਦਾਨ ਤੇ।
ਹਾਂ ਹਾਂ, ਉਹਦੇ ਇੱਥੇ ਪਾਇਦਾਨ ਦੇ ਥੱਲੇ ਸੀਗੀ ਟੈਂਕੀ।
ਓਕੇ।
ਹੁਣ ਉਹਦੇ ਵਿੱਚ ਕੀ ਸੀਗਾ, ਹੁਣ ਆਪਾਂ ਕਹਿ ਦਈਏ ਵੀ ਇਹਨੂੰ ਤਾਂ ਠੀਕ ਆ, ਗਰਮ ਕਰ ਰਿਹਾ, ਠੀਕ ਆ, ਵੀ ਇੰਜਣ ਗਰਮ ਕਰਦਾ, ਹੀਟ ਦਿੰਦਾ ਵਾ, ਸਪਲਾਈ ਸਹੀ ਚੱਲਦੀ ਵੀ ਉਹਦੀ ਸਪਲਾਈ, ਉਹਦੀ ਜਿਹੜੀ ਸਪਲਾਈ ਆ ਉਹਦੇ ਵਾਸਤੇ ਵੱਖਰੀ ਇੱਕ ਚੀਜ਼ ਲਾਈ ਹੋਈ ਸੀਗੀ, ਇੱਕ ਪੁਰਜਾ ਜਿਹਾ, ਉਹ ਕਿਸੇ ਨੇ ਦੇਖਿਆ ਹੋਣਾ ਸ਼ਾਇਦ, ਨਹੀਂ ਕਿਸੇ ਨੇ।
ਹੂੰ ਹੂੰ ਹੂੰ। ਠੀਕ ਆ ਵੀਰੇ। ਹੂੰ ਹੂੰ।
ਉਹ ਜਿਹੜਾ ਉਹ ਵੀ ਟੈਂਪਰੇਚਰ ਉਵੇਂ ਹੀ ਕਰਦਾ ਸੀ ਵੀ ਜਿਹੜਾ ਥੋੜ੍ਹਾ ਜਿਹਾ ਡੀਜ਼ਲ ਨੂੰ ਉਹ ਕਰੇ, ਹਾਂ ਕੋਸਾ ਜਿਹਾ ਕਰੇ ਤੇ ਮਤਲਬ ਕਿ ਸਹੀ ਚੱਲੇ।
ਉੱਥੇ ਰਾਤ ਵੀ ਕੋਸਾ ਜਾ।
ਤੇ ਅੱਜ ਕੱਲ੍ਹ ਇਹ ਜਿਹੜੇ ਟਰੈਕਟਰ ਜਿਵੇਂ CRD ਹੋ ਗਏ ਵੱਡੇ, ਉਹ ਉਹਨਾਂ 'ਚ ਵੀ ਪੁਰਜਾ ਲੱਗਿਆ ਹੋਇਆ, ਉਹ ਤਕਰੀਬਨ ਮੇਰੇ ਹਿਸਾਬ ਨਾਲ ਸਾਰਿਆਂ 'ਚ ਹੀ ਲੱਗਿਆ ਹੋਇਆ।
ਠੀਕ ਆ ਵੀਰੇ। ਹੂੰ। ਹੁਣ ਉਹ ਸਾਰਿਆਂ ਚ CRD ਨੂੰ ਮੈਨੂੰ ਲੱਗਦਾ ਠੰਡਾ ਚਾਹੀਦਾ ਹਨਾ, ਜੇ ਤੱਕ ਮੈਨੂੰ ਲੱਗਦਾ
ਹਾਂ, ਵੀ ਜਿਹੜਾ ਡੀਜ਼ਲ ਦਾ ਉਹ ਇੱਕ ਟੈਂਪਰੇਚਰ ਆ ਵੀਰੇ, ਹਾਂ, ਨਾ ਗਰਮ ਨਾ ਠੰਡਾ, ਉਹ ਲੱਗਿਆ ਹੋਇਆ ਬਕਾਇਦਾ।
ਵੀ ਨਾ ਠੰਡਾ ਨਾ ਗਰਮ।
ਆਪਣੇ ਵੀ ਜਿਹੜੇ ਵੱਡੇ CRD ਆ ਉਹਨਾਂ ਦੇ ਵਿੱਚ ਮੈਂ ਉਹ ਲੱਗਿਆ ਦੇਖਿਆ, ਉਹਨਾਂ ਨੇ ਇੱਕੋ ਹੀ ਉਹ ਮਤਲਬ ਕਿ ਜਿਹੜਾ ਜਿੰਨੀ ਹੀਟ ਕਰਕੇ ਦੇਣੀ ਹੈ ਉਹਨਾਂ ਨੇ ਉਨੀ ਕਰਕੇ ਇਹਦੇ ਵਿੱਚ ਮਾਰਨਾ, ਜਾਂ ਇੱਧਰ ਜਿੱਧਰ ਵੀ ਦੇਣਾ ਉਹਨਾਂ ਨੇ ਉਹੀ ਇੱਕ ਇੱਕ ਮਤਲਬ ਕਿ ਉਹਦੇ 'ਚ ਦੇਣਗੇ।
ਠੀਕ ਹੈ ਜੀ। ਹੂੰ। ਚਾਹੀਦੀ ਆ। ਹੂੰ ਹੂੰ। ਠੀਕ ਆ ਵੀਰੇ। ਤੇ ਇਹਦਾ ਇੰਜਣ ਪਹਿਲਾਂ ਨਾਲੋਂ ਚੇਂਜ ਆ ਵੀ ਕੀ ਇਹਦੀ ਬੋਰ ਸਟੋਕ ਆ, ਉਹ ਕੀ ਹਿਸਾਬ ਕਿਤਾਬ ਆ?
ਹਾਂਜੀ। ਇਹਦਾ ਵੀਰੇ ਇੰਜਣ ਦੀ ਜੇ ਗੱਲ ਕਰੀਏ, ਇੰਜਣ ਮੈਸੀ ਦਾ ਉਹੀ ਆ ਇਹ 9500 ਜਿਹੜਾ ਪਹਿਲਾਂ ਆਉਂਦਾ ਸੀਗਾ।
ਉਹਨੇ ਸੀਸੀ ਹੋਈ ਆ।
ਹਾਂ, 327 ਪਹਿਲਾਂ ਆਉਂਦਾ ਸੀਗਾ, 327 ਹੁਣ ਆਉਂਦਾ।
ਹੂੰ
ਸੈਪਸਨ ਹੀ ਪਹਿਲਾਂ ਆਉਂਦਾ ਸੀ, ਸੈਪਸਨ ਹੀ ਹੁਣ ਆਉਂਦਾ।
ਹੂੰ
ਜਿੰਨੀ ਸਟੋਕ ਜਿਵੇਂ ਕਹਿ ਦਈਏ, ਠੀਕ ਆ, ਜਾਂ ਜਿੰਨੇ ਵੀ ਉਹ ਪਹਿਲਾਂ ਆਪਣੀ ਪਾਵਰ ਕੱਢਦਾ ਸੀ, ਉਹੀ ਚੀਜ਼ਾਂ ਨੇ।
ਹੂੰ ਹੂੰ।
ਤੇ ਉਹਦੇ ਵਿੱਚ ਕੀ ਸੀਗਾ, ਉਹਦੇ ਵਿੱਚ ਪਲੱਸ ਸੀਗੇ, 2 ਪੁਆਇੰਟ ਸੀਗੇ ਪਲੱਸ।
ਠੀਕ ਆ ਵੀਰੇ। ਹੂੰ
ਇੰਜਣ ਠੀਕ ਆ ਉਨੀ ਪਾਵਰ ਦਾ।
ਹੂੰ
ਉਸ ਤੋਂ ਬਾਅਦ ਕੀ ਆ ਜਾਂਦਾ ਸੀਗਾ, ਉਹਨੂੰ ਇੰਟਰਕੂਲਰ ਲੱਗਾ ਹੋਇਆ ਸੀ ਮੂਹਰੇ, ਠੀਕ ਆ ਜੀ।
ਹੂੰ ਹੂੰ
ਤੇ ਫੇਰ ਲੱਗੀ ਹੋਈ ਸੀ ਟਰਬੋ।
ਹੂੰ।
ਟਰਬੋ ਤਾਂ ਇਹਨੂੰ ਵੀ ਟਰਬੋ ਹੀ ਲੱਗੀ ਹੋਈ ਆ।
ਓਕੇ।
ਇਹਨੂੰ ਦੋ ਚੀਜ਼ਾਂ ਉਹਦੇ ਨਾਲੋਂ ਫਰਕ ਆ।
ਹੂੰ
ਫਰਕ ਕੀ ਆ, ਇੱਕ ਤਾਂ ਇੰਟਰਕੂਲਰ ਨਹੀਂ ਲਾਇਆ ਕੰਪਨੀ ਨੇ, ਉਹਦੀ ਵੀ ਵਜ੍ਹਾ ਦੱਸਾਂਗੇ ਵੀ ਕਾਹਤੋਂ ਨਹੀਂ ਲਾਇਆ ਹਨਾ।
ਹੂੰ ਹੂੰ।
ਤੇ ਇੱਕ ਜਿਹੜਾ ਪੰਪ ਲੱਗਿਆ ਹੋਇਆ, ਮੇਨ ਗੱਲ ਡੀਜ਼ਲ ਪੰਪ ਲੱਗਿਆ ਹੋਇਆ, ਇਹਦਾ ਮੈਕੋ ਦਾ ਪੰਪ ਲਾਤਾ ਇਹਨੂੰ।
ਹਾਂ, ਪੰਪ ਨੂੰ ਡਰਾਈਵਰ ਵੀ ਆਈ ਹੈ।
ਜਿਹੜੇ ਪਹਿਲਾਂ ਵਾਲੇ 'ਚ 58 HP ਵਾਲੇ RC ਵਾਲੇ ਤੇ ਆਉਂਦੇ ਸੀ, ਉਹਨੂੰ ਰੂਟਰ ਪੰਪ ਸੀਗਾ।
ਹੂੰ। ਅੱਛਾ, ਪਹਿਲਾਂ ਵਾਲੇ ਰੂਟਰ ਪੰਪ ਆ ਇਹਦੇ?
ਹਾਂ, ਰੂਟਰ ਪੰਪ ਸੀਗਾ, ਚਾਬੀ ਤੋਂ ਬੰਦ ਹੁੰਦਾ ਸੀ ਉਹ, ਠੀਕ ਆ।
ਓਕੇ। ਇਹਨੂੰ ਆ ਡਾਇਫਰਮ ਆਪ ਹੀ ਲਾਤੀ ਹੈ ਨਾ।
ਹੁਣ ਮੈਕੋ ਦਾ ਪੰਪ ਕਰਤਾ, ਨਾਲ ਲਾਤੀ ਡਾਇਫਰਮ।
ਹੂੰ ਹੂੰ।
ਇਹ ਜਿੱਥੇ ਜ਼ਰੂਰਤ ਪੈਂਦੀ ਹੈ ਪਾਵਰ ਦੀ, ਉੱਥੇ ਪਾਵਰ ਦਿੰਦੀ।
ਉੱਥੇ ਤੇਲ ਵਧਾ ਦਿੰਦੀ ਹੈ।
ਹਾਂ, ਉੱਥੇ ਇਹ ਪਾਵਰ ਦਿੰਦੀ ਆ, ਠੀਕ ਆ।
ਹੂੰ
ਤੇ ਟਰਬੋ ਪਹਿਲਾਂ ਵੀ ਲੱਗੀ ਹੋਈ ਸੀ, ਟਰਬੋ ਹੁਣ ਵੀ ਲੱਗੀ।
ਹੂੰ
ਮੇਨ ਗੱਲ ਯਾਨੀ ਕਿ ਇੰਟਰਕੂਲਰ ਤੇ ਪੰਪ, ਹਾਂ, ਇਹ ਦੋਨੇ ਚੀਜ਼ਾਂ।
ਹੂੰ। ਪੰਪ ਇਹ ਚੇਂਜ ਕਰਤੇ। ਹਾਂ।
ਇੰਟਰਕੂਲਰ ਦਾ ਚਲੋ ਲਾਇਆ ਨਹੀਂ, ਇੰਟਰਕੂਲਰ ਦਾ ਵੀ ਦੱਸਦਾ ਵੀਰੇ, ਜੇ ਇੰਟਰਕੂਲਰ ਲੱਗਦਾ, ਆਹੀ ਚੀਜ਼, ਆਹੀ ਪੰਪ, ਆਹੀ ਡਾਇਫਰਮ, ਆਹੀ ਟਰਬੋ, ਜੇ ਇਹਨੂੰ ਇੰਟਰਕੂਲਰ ਲਾ ਦਿੰਦੇ ਆ, ਫਿਰ ਇਹ ਆਪਣੀ ਪਾਵਰ ਵਧਾਉਂਦਾ ਹੋਰ ਟਰੈਕਟਰ।
ਹੂੰ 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 ਹੂੰ। ਉਹ ਫਿਰ ਕੰਪਨੀ ਨੇ ਇਹਨੂੰ ਪਾਵਰ ਉੱਥੇ ਰੱਖਣੀ ਹੈ।
ਹਾਂ, ਕਿਉਂਕਿ ਜੇ ਇਹ 50 HP ਦੇ ਵਿੱਚ ਪਾਸ ਕਰਿਆ ਨਾ ਆਪਾਂ, ਮੈਸੀ ਫਰਗੂਸਨ ਆ ਇਹ, ਮਤਲਬ ਕਿ ਇਹ ਆਪਾਂ ਕਹਿ ਦਈਏ ਵੀ ਉਹ ਕੋਈ ਮਤਲਬ ਉਹ ਕੰਪਨੀ ਨਹੀਂ ਹੈਗੀ, ਠੀਕ ਆ।
ਹੂੰ ਵੀ ਵੱਧ ਨਹੀਂ ਕਰ ਸਕਦੇ। ਹਾਂ।
ਜੇ ਆਪਾਂ 50 HP 'ਚ ਪਾਸ ਕਰਾਇਆ ਤੇ 50 HP 'ਚ ਦਿਖਾਉਣਾ ਵੀ ਆ, ਨਹੀਂ ਪਾਸ ਨਹੀਂ ਹੁੰਦਾ ਸੀਗਾ।
ਹੂੰ
ਅੱਜ ਤੋਂ 22 ਦੀ ਗੱਲ ਲਾ ਲਓ, 23, 24, 25, ਤੀਸਰੇ ਸਾਲ ਦੇ ਵਿੱਚ ਪਾਸ ਕਰਿਆ ਵਾ ਜਾ ਕੇ, ਤੇ 3 ਸਾਲ ਇਹਨੂੰ ਟੈਸਟਿੰਗ ਨੂੰ ਹੀ ਲੱਗ ਗਏ ਇਹਦੇ ਟਰੈਕਟਰ ਦੇ।
ਹੂੰ ਹੂੰ ਵੀ ਹੁਣ ਇਹ ਪੂਰਾ 50 ਦੇ ਅੰਡਰ ਆ।
ਹਾਂ, ਜੇ ਉਹਨਾਂ ਨੇ ਚੀਜ਼ ਬਣਾ ਕੇ ਤੋਰੀ ਆ, ਇਸ ਬਣਾ ਕੇ ਦਿੱਤੀ।
ਵੀਰੇ, ਜਿਵੇਂ ਕੰਪਨੀ ਨੇ ਉਹਨਾਂ ਦਾ ਡਾਇਫਰਾਮ ਲਾਤੀ, ਇਹ ਨਾ ਵੀਰ ਭਰਾ ਅੱਜ ਕੱਲ੍ਹ ਬਹੁਤ ਵੀਰ ਮੋਡੀਫਿਕੇਸ਼ਨ ਕਰਵਾਉਣ ਲੱਗੇ ਲਾਉਂਦੇ ਆ ਇਹਨੂੰ।
ਹਾਂਜੀ ਹਾਂਜੀ
ਇਹ ਕੰਪਨੀ ਨੇ ਪੂਰੀ ਟੈਸਟਡ ਆਪਦੀ ਬਣਾ ਕੇ, ਮਤਲਬ ਜਿਵੇਂ ਹੁਣ ਇੱਕ ਹਿਸਾਬ ਦਾ ਇੱਕ ਚੀਜ਼ ਹੁੰਦੀ ਆ, ਆਪਾਂ ਬਾਹਰੋਂ ਲਵਾ ਲੈਂਦੇ, ਇਹ ਕੰਪਨੀ ਨੇ ਇਹਨੂੰ ਪਾਸ ਕਰਕੇ ਪੂਰਾ ਬਕਾਇਦਾ ਚੈੱਕ ਕਰਕੇ ਲਾਇਆ।
ਹਾਂਜੀ ਹਾਂਜੀ। ਇਹ ਵੀਰੇ ਜਦੋਂ ਟੈਸਟਿੰਗ ਚੱਲਦੀ ਸੀਗੀ ਟਰੈਕਟਰ ਦੀ, ਠੀਕ ਆ ਜੀ, ਉਦੋਂ ਮਤਲਬ ਕਿ ਇਕੱਲਾ ਪੰਪ ਲਾ ਕੇ ਵੀ ਟੈਸਟਿੰਗ ਹੋਈ ਆ, ਨਾਲ ਬਾਅਦ ਚ ਬਕਾਇਦਾ ਆਹ ਡਾਇਫਰਾਮ ਲਾ ਕੇ ਵੀ ਹੋਈ ਆ ਟੈਸਟਿੰਗ।
ਹੂੰ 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 ਹੂੰ
ਦੋਨਾਂ ਦੇ ਵਿੱਚੋਂ ਇਹ ਦੇਖਿਆ, ਮਤਲਬ ਕਿ ਜੇ ਆਪਾਂ ਕਹਿ ਦਈਏ ਹੁਣ ਜਿੱਦਾਂ ਟਰੈਕਟਰ ਪਿੱਛੇ ਕੋਈ ਇੰਪਲੀਮੈਂਟ ਪਾਇਆ ਹੋਇਆ, ਹੁਣ ਅਗਲਾ ਕਹਿੰਦਾ ਟਾਇਰ ਜੀ ਪਾਤੇ 16 ਦੇ, 50 HP ਆ ਹਨਾ, ਵੀ ਇਹ ਟਰੈਕਟਰ ਜ਼ੋਰ ਕਿੱਦਾਂ ਮਾਰੂਗਾ, ਕਿਹੜੇ ਹਿਸਾਬ ਨਾਲ ਮਾਰੂ 50 HP ਦਾ।
ਹੂੰ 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 ਹੂੰ
ਜੇ ਆਪਾਂ ਕਹਿ ਦਈਏ ਉਹਦੇ ਵਾਸਤੇ ਡਾਇਫਰਾਮ ਮਤਲਬ ਕਿ ਕੋਈ ਚੀਜ਼ ਬਾਹਰੋਂ ਨਹੀਂ ਲਈ ਹੋਈ ਮੈਸੀ ਨੇ।
ਹੂੰ
ਤਕਰੀਬਨ ਇਹ ਮੈਸੀ ਦਾ ਸਾਰਾ ਜਿਹੜਾ ਆਹ ਲੱਗਿਆ ਹੋਇਆ, ਜਿੰਨੇ ਵੀ ਪਾਰਟਸ ਲੱਗੇ ਆ ਨਾ, ਖਾਸ ਕਰਕੇ ਆਹ ਟਰੈਕਟਰ ਨੂੰ, ਇਹ ਟਰੈਕਟਰ ਦਾ ਤਾਂ ਕੁਛ ਨਹੀਂ ਬਾਹਰੋਂ, ਹਿੱਸਾ ਹੁੱਸਾ ਸਾਰਾ ਮੈਸੀ ਦਾ, ਆਹ ਅਗਲਾ ਮਗਰ ਹਨਾ ਸਭ ਕੁਛ, ਹੋਰ ਤਾਂ ਹੋਰ ਨਟ ਬੋਲਟ ਵੀ ਮੈਸੀ ਦੇ ਆਪਦੇ ਆ।
ਹੂੰ ਹੂੰ ਓਕੇ। ਇੰਜਣ ਵੀ ਆਪਦਾ, ਸਭ ਕੁਝ। ਹੂੰ
ਆਹ ਜਿਹੜੀ ਚੀਜ਼ ਡਾਇਫਰਾਮ ਲਾਈ ਆ ਨਾ, ਡਾਇਫਰਾਮ ਲਾਉਣ ਦਾ ਇਹੀ ਮਤਲਬ ਸੀਗਾ, ਜੇ ਆਪਾਂ ਜਿਹੜਾ ਬੰਦਾ ਇੰਨੇ ਪੈਸੇ ਲਾ ਰਿਹਾ ਵਾ ਹੁਣ ਟਰੈਕਟਰ, ਇਹ ਤਾਂ ਹੁਣ ਜਾ ਕੇ ਚਲੋ 50 HP 'ਚ ਪਾਸ ਹੋਏ ਆ ਹਨਾ, ਤੇ ਅੱਜ ਕੱਲ੍ਹ ਆਪਣੇ ਇੰਪਲੀਮੈਂਟ ਕੀ ਆ, ਸਾਰੇ 60 HP ਚਲਾਉਣ ਵਾਲੇ ਨੇ।
ਹੂੰ ਵੀ ਇਹਨੂੰ ਪਾਵਰ। ਹੂੰ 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 ਹੂੰ
ਕਿਸੇ ਕੋਲ ਰੋਟਾਵੇਟਰ 10 ਫੁੱਟਾ, ਕਿਸੇ ਕੋਲ 8 ਫੁੱਟਾ, 9 ਫੁੱਟਾ, ਕਿਸੇ ਕੋਲ ਸੁਪਰ ਸੀਡਰ ਆ।
ਹੂੰ ਹੂੰ ਇਹ ਚਲਾਊ ਸਾਰਾ ਕੁਝ,
ਜਾਣੀ ਇਹ ਇੰਪਲੀਮੈਂਟ ਇਹ ਨੇ ਜਾਣੀ ਕਿ ਜਿਹੜੇ ਮਤਲਬ ਕਿ 60 HP ਮਤਲਬ ਕਿ ਸੌਖਾ ਜਿਹਾ ਚਲਾਉਂਦਾ, ਠੀਕ ਆ।
ਇਹ ਚਲਾਊਗਾ,
ਇਹ ਜਾਣੀ ਕਿ ਉਹ ਸਾਰੀਆਂ ਚੀਜ਼ਾਂ ਦੇਖ ਕੇ, ਠੀਕ ਆ, ਜਿਵੇਂ ਵੱਡੇ ਇੰਪਲੀਮੈਂਟ 60 HP ਵਾਲੇ ਜਿਹੜੇ ਆ, ਉਹ ਜਿਹੜੇ ਚੱਲਣਗੇ, ਉਹਦੇ ਵਾਸਤੇ ਇਹ ਸਾਰੀਆਂ ਚੀਜ਼ਾਂ ਤਾਂ ਬਣਾਈਆਂ ਵਾ।
ਰਲਾ ਮਿਲਾ ਕੇ ਤੇ ਜਾਊਗਾ। ਹੂੰ ਹੂੰ ਓਕੇ
ਇਹ ਚੀਜ਼ਾਂ ਕੰਪਨੀ ਫਿਟਡ ਹੀ ਆ, ਬਾਹਰੋਂ ਹਜੇ ਕੋਈ ਨਹੀਂ।
ਓਕੇ।
ਬਾਹਰੋਂ ਹੁਣ ਆਪਣਾ ਜੇ ਕੋਈ ਵੀਰ ਭਾਈ ਦਾ ਦਿਲ ਕਰਦਾ ਵਾ ਤੇ ਉਹ ਆਪਦੀ ਇਹਦੇ ਤੇ ਕਲਾਕਾਰੀ ਕਰ ਸਕਦੇ,
ਉਹ ਲੋੜ ਹੀ ਨਹੀਂ ਇਹਨੂੰ, ਇਹਦੇ ਪਹਿਲਾਂ ਹੀ ਲੱਗਾ ਹੋਇਆ,
ਜੀ ਜੀ ਜੀ
ਠੀਕ ਆ ਨਾ। ਵੀ ਜਾਣੀ ਅੱਜ ਕੱਲ੍ਹ ਵੀ ਮੈਂ ਦੇਖਿਆ ਵਿੱਚ ਟਰੈਕਟਰਾਂ ਦੇ ਕੀ ਆ, ਮਤਲਬ ਕਿ ਜਾਂ ਡਾਇਫਰਾਮ ਲਾ ਲੈਂਦੇ।
ਇਹਨੂੰ ਲੋੜ ਹੀ ਨਹੀਂ। ਯਾਰ ਵੀਰੇ, ਪੰਪ ਬਹੁਤ ਮੋਡੀਫਾਈ ਹੁੰਦੇ ਅੱਜ ਕੱਲ੍ਹ,
ਬਹੁਤ ਜ਼ਿਆਦਾ, ਬਹੁਤ
ਹਾਂ
ਹੁੰਦੇ ਨਾ
ਦੌਰ ਹੀ ਕਹਿ ਲਓ ਬਾਈ, ਦੌਰ ਹੀ ਚੱਲ ਗਿਆ।
ਹਾਂ,
ਦੌਰ, ਕਿਸੇ ਨਾ ਕਿਸੇ ਚੀਜ਼ ਦਾ ਚੱਲਦਾ ਹੁੰਦਾ ਸਮਾਂ। ਤੇ ਆਹ ਕੀ ਚੀਜ਼ ਆ ਵੀਰੇ?
ਬਿਲਕੁਲ ਬਿਲਕੁਲ। ਇਹ ਵੀਰੇ ਇਹ ਨਾ ਆਪਣੇ 9500 ਦੇ ਖਾਸ ਇਹ ਚੀਜ਼ ਆ, ਜਿਵੇਂ ਕਹਿੰਦੇ ਇੰਜਣ ਦੀ ਲਾਈਫ ਵਧਾਉਣ 'ਚ ਇਹਦਾ ਵੀ ਬਹੁਤ ਰੋਲ ਆ।
ਓਕੇ।
ਇਹਦਾ ਰੋਲ ਕੀ ਆ, ਇਹ ਜਿਹੜਾ ਮਤਲਬ ਆਪਣੇ ਉੱਪਰ ਨਾ ਇਹਦੇ ਹੈੱਡ ਦੇ ਉੱਤੇ ਕਚਰਾ ਜਾਂ ਕੁਛ ਵੀ ਆ, ਉਹ ਨਾ ਇਹਦੇ 'ਚ ਦੇਖਿਓ ਤੁਸੀਂ, ਤੇਲ ਵੀ ਆਉਂਦਾ, ਠੀਕ ਆ, ਤੇ ਹਾਂ ਤੇਲ ਦੇ ਵੀ ਆਉਂਦੀ ਆ, ਹਵਾ ਵੀ ਆਉਂਦੀ ਆ ਇਹਦੇ ਵਿੱਚ, ਤੇ ਕਚਰਾ ਵੀ ਆਉਂਦਾ, ਸਾਰਾ ਕੁਝ ਆਉਂਦਾ।
ਹੂੰ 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 ਹੂੰ। ਤੇਲ ਦੀ ਸਪਲਾਈ ਇਹਦੇ ਵਿੱਚ ਦੀ ਹੋ ਕੇ ਜਾਣੀ। ਹੂੰ
ਇਹਦੀ ਜਿਹੜੀ ਤੇਲ ਵਾਲੀ ਆ, ਇਹ 'ਚ ਜਿਹੜਾ ਵੀ ਚੀਜ਼ ਆਉਂਦੀ ਆ, ਕਚਰਾ ਕੁਚਰਾ, ਇਹਦੇ ਵਿੱਚ ਇੱਕ ਤਰ੍ਹਾਂ ਦਾ ਫਿਲਟਰ ਹੀ ਆ ਇਹ।
ਹੂੰ ਹੂੰ। ਫਿਲਟਰ ਹੀ ਹੈ।
ਹਾਂ, ਇਹਨੇ ਮਤਲਬ ਹਾਂ, ਤਿੰਨ ਸਿਲੰਡਰ ਵੀਰੇ ਇਹ ਹੈਗਾ।
ਇਹ ਤਿੰਨ ਸਿਲੰਡਰ ਹੈ ਵੀਰੇ? ਠੀਕ ਹੈ ਜੀ।
ਪਹਿਲਾਂ ਵਾਲਾ ਵੀ ਤਿੰਨ ਸਿਲੰਡਰ ਹੀ ਆਉਂਦਾ ਸੀ ਤੇ ਇਹ ਵੀ ਤਿੰਨ ਸਿਲੰਡਰ ਆ, ਠੀਕ ਆ।
ਓਕੇ।
ਇਹਦੇ ਵਿੱਚੋਂ ਜਿਹੜੀ ਹਵਾ ਵਾ, ਹਵਾ ਜਿਹੜੀ ਆ ਉਹ ਆਪਦਾ ਵੱਖਰੀ ਮਾਰਦਾ ਇਹ, ਠੀਕ ਆ, ਜਿਹੜੀ ਉੱਪਰ ਹਵਾ ਬਣਦੀ ਇਹਦੀ।
ਠੀਕ ਆ ਵੀਰੇ। ਹੂੰ ਹੂੰ
ਤੇ ਜਿਹੜਾ ਤੇਲ ਬਚ ਗਿਆ, ਤੇਲ ਨੂੰ ਦੁਬਾਰੇ ਸਾਫ਼ ਕਰਕੇ ਆ ਦੁਬਾਰੇ ਫੇਰ ਉੱਚੀ ਮਾਰਦਾ ਚੈਂਬਰ 'ਚ।
ਹੂੰ ਹੂੰ। ਇਹਦੀ ਸਰਵਿਸ ਵੀਰੇ ਕਿੰਨੇ ਟਾਈਮ ਤੋਂ ਹੋਇਆ ਕਰੂ ਇੰਜਨ ਦੀ?
ਮੈਸੀ ਦੀ ਵੀਰੇ ਆਪਣੇ ਦੀ ਜਿਹੜੇ ਬਿਨਾਂ CRD ਤੋਂ ਨੇ, ਸਾਰਿਆਂ ਦੀ 300-300 ਘੰਟੇ ਤੇ ਆ।
ਹੂੰ। ਓਕੇ।
ਹਾਂ, ਜਿਵੇਂ ਮੰਨ ਲਓ ਪਹਿਲੀ ਹੁੰਦੀ ਆ ਸਰਵਿਸ।
ਪਹਿਲੀ ਵਾਰ ਫਸਟ ਸਰਵਿਸ 100 ਘੰਟੇ ਤੇ ਆ, ਬਾਕੀ ਸਾਰੀ 3-3 ਹਜ਼ਾਰ।
ਹੂੰ। ਉਹ ਚੈਕਿੰਗ ਲਾ ਲਓ।
ਹਾਂ, ਜਿਹੜੀ ਵੀ ਆਪਾਂ ਯਾਰ ਚੀਜ਼ ਵੀਰੇ ਪਹਿਲਾਂ ਨਵੀਂ ਕਢਾਉਂਦੇ ਆ, ਚਾਹੇ ਉਹ ਟਰੈਕਟਰ ਆ, ਚਾਹੇ ਕਾਰ ਆ, ਚਾਹੇ ਕੋਈ ਮੋਟਰਸਾਈਕਲ ਆ, ਉਹਦੀ ਸਰਵਿਸ ਦੇਖਿਓ ਪਹਿਲਾਂ ਥੋੜ੍ਹੀ ਜਿਹੀ ਛੇਤੀ ਹੁੰਦੀ ਹੁੰਦੀ ਆ।
ਹਾਂ, ਉਹ ਸਾਰੇ ਆਏ ਆ, ਸਭ ਦੇ ਆਏ ਆ। ਉਹ ਚੈਕਿੰਗ ਕੰਪਨੀ ਨੇ ਚੈੱਕ ਟੈਸਟ ਕਰਨਾ ਹੁੰਦਾ।
ਹਾਂ, ਤੇ ਉਹ ਜਾਣੀ ਪਹਿਲੀ ਸਰਵਿਸ ਜਿਹੜੀ ਆ ਮਤਲਬ ਕਿ 100 ਘੰਟੇ ਤੇ ਹੁੰਦੀ ਆ, ਠੀਕ ਆ, ਜਿੰਨੇ ਵੀ ਆਪਣੇ ਟਰੈਕਟਰ DI ਨੇ।
ਹੂੰ। ਠੀਕ ਆ ਵੀਰੇ। ਹੂੰ।
ਤੇ ਬਾਕੀ ਦੀ ਸਰਵਿਸ 300-300 ਘੰਟਾ ਪਲੱਸ ਕਰੀ ਚੱਲੋ ਤੇ ਬਸ ਕਰਵਾਈ ਚੱਲੋ ਇਹਦਾ ਜੀ।
ਇਹਦੇ ਹੂੰ ਕਰਾਈ ਚਲੋ। ਇਹਦੀ ਸਰਵਿਸ ਕੋਈ ਜ਼ਿਆਦਾ ਕੋਸਟਲੀ ਤਾਂ ਨਹੀਂ?
ਨਹੀਂ, ਜ਼ਿਆਦਾ ਕੋਈ ਕੋਸਟਲੀ ਨਹੀਂ ਵੀਰੇ ਇਹ।
ਤੇਲ ਚੇਂਜ ਹੋਣਾ, ਫਿਲਟਰ।
ਇਹਦਾ ਜਿਹੜਾ ਮੁਗਲ ਆ, ਮੁਗਲ ਤਕਰੀਬਨ 7.5 ਲੀਟਰ ਪੈਂਦਾ ਇਹਦੇ ਵਿੱਚ ਆ, 9500 ਚ ਆਪਣੇ 'ਚ 7.5 ਲੀਟਰ ਤੇਲ ਪੈਂਦਾ ਵਾ ਇਹਦੇ 'ਚ ਮੁਗਲ।
ਹੂੰ। ਠੀਕ ਹੈ ਜੀ। ਹੂੰ। ਓਕੇ।
ਬਾਕੀ ਫਿਲਟਰ ਵਗੈਰਾ ਜਿਹੜੇ ਡੀਜ਼ਲ
ਇਹਦੇ ਫਿਲਟਰ ਕਿਹੜੇ ਆ ਆਪਣੇ? ਇਹ ਵੀ ਇਹਨਾਂ ਚੇਂਜ ਕੀਤੇ ਸੀ ਨਾ ਕਿ ਇਹਦੇ ਦੂਜੇ?
ਨਹੀਂ, ਉਹ ਦੂਜਿਆਂ ਟਰੈਕਟਰਾਂ ਦੇ ਆ ਵੀਰੇ।
ਅੱਛਾ, ਉਹ ਦੂਜੇ ਦੇ ਆ।
ਹਾਂ, ਉਹ ਦੂਜਿਆਂ ਦੇ ਨੇ।
ਓਕੇ।
ਇਹਦੇ ਮਤਲਬ ਕਿ ਬਸ ਮੁਗਲ ਫਿਲਟਰ ਚੇਂਜ ਹੋਣਾ, ਡੀਜ਼ਲ ਫਿਲਟਰ ਦੋਨੇ ਚੇਂਜ ਹੋ ਜਾਂਦੇ ਆ, ਠੀਕ ਆ।
ਹੂੰ। ਤੇ ਤੇਲ ਪਹਿਲੀ ਸਰਵਿਸ ਤੇ ਵੀਰੇ ਲਿਫਟ ਫਿਲਟਰ ਚੇਂਜ ਹੋਣਾ ਕਿ ਨਹੀਂ ਪਹਿਲੀ ਤੇ?
ਸਰਵਿਸ ਇਹ ਸਾਡੇ ਨਹੀਂ, ਪਹਿਲੀ ਤੇ ਨਹੀਂ ਹੋਣਾ ਵੀਰੇ, ਉਹ ਤਕਰੀਬਨ ਦੂਜੀ ਤੇ ਵੀ ਨਹੀਂ ਹੋਣਾ, ਉਹ ਜਾ ਕੇ ਹੁੰਦਾ 1000 ਘੰਟੇ ਵਾਲੀ ਤੇ।
ਦੂਜੀ ਤੇ? ਅੱਛਾ, 1000 ਘੰਟੇ ਲਈ।
ਹਾਂ, 1000 ਘੰਟੇ ਵਾਲੀ ਤੇ ਹੋਣਾ ਵਾ।
ਵੈਰੀ ਗੁੱਡ।
ਤੇ ਉਹ ਵੀ ਮੈਂ ਉਹ ਗੇਅਰ ਤੇ ਆਪਾਂ ਸਾਰੀ ਗੱਲ ਕਰਦੇ ਆ ਵੀ ਕਿੱਦਾਂ ਕਿੱਦਾਂ।
ਉਹ ਦੱਸਦੇ ਆਪਾਂ ਉੱਥੇ। ਹੂੰ। ਇਹਦੇ ਵੀਰੇ ਜਿਹੜਾ ਟਰਬੋ ਆ, ਇਹਦਾ ਕੁਝ ਪਤਾ ਹੈ ਕਿਹੜੇ ਸਾਈਜ਼ ਦੀ ਆ ਕਿ ਨਹੀਂ?
ਹਾਂਜੀ, ਇਹਦਾ ਵੀਰੇ 20 ਨੰਬਰ ਟਰਬੋ ਲੱਗੀ ਹੋਈ ਆ ਇਹਨੂੰ, ਜਿਹੜੀ ਕੰਪਨੀ ਫਿਟਡ ਆਉਂਦੀ ਆ ਨਾ, 20 ਨੰਬਰ ਟਰਬੋ ਆ, ਠੀਕ ਆ।
ਓਕੇ, 20 ਨੰਬਰ। ਇਹ ਕੰਪਨੀ ਦਾ ਪਤਾ ਕਿ ਨਹੀਂ ਕਿਹੜੀ ਆ, ਕਿ ਨਹੀਂ ਕਵਰ ਹੀ ਹਲੇ?
ਇਹਦਾ ਵੀਰੇ ਹੋਊਗੀ ਇਹ ਮੈਨੂੰ ਲੱਗਦਾ ਸ਼ਾਇਦ।
ਨਹੀਂ ਦਿਸਦਾ। ਚਲੋ ਜਦੋਂ ਸਰਵਿਸ ਕਰੋਗੇ ਉਦੋਂ ਵੇਖਿਓ ਤੁਸੀਂ।
ਹਾਂ, ਤੇ
ਤੇ ਡੀਜ਼ਲ ਟੈਂਕ ਕਿੰਨੇ ਲੀਟਰ ਦਾ ਵੀਰੇ?
ਇਹ 70 ਲੀਟਰ ਦਾ ਵੀਰੇ।
ਡੀਜ਼ਲ ਟੈਂਕ,
70 ਲੀਟਰ।
ਹਾਂ, ਟੈਂਕ ਦੇ ਵਿੱਚ 70 ਕੁ ਲੀਟਰ ਪੈ ਜਾਂਦਾ ਵਾ।
ਓਕੇ।
ਬਾਕੀ ਸਪਲਾਈ ਦੇ ਵਿੱਚ ਜੇ ਆਪਾਂ ਸਾਰਾ ਕੱਢੀਏ ਫੇਰ ਥੋੜਾ ਜਿਹਾ ਜ਼ਿਆਦਾ 3-4 ਲੀਟਰ ਵੱਧ ਜਾਊਗਾ।
ਹਾਂ, ਜ਼ਿਆਦਾ ਥੋੜਾ ਬੜਾ ਮਜ਼ਬੂਤ ਆ ਯਾਰ, ਨਿੱਗਰ ਆ ਕੰਮ।
ਹਾਂਜੀ, ਇਹ ਸਾਰੀਆਂ ਪੂਰੀਆਂ ਹੈਵੀ ਚੀਜ਼ਾਂ ਬਣਾਈਆਂ ਵੀਰੇ।
ਹੁਣ ਜਿਵੇਂ ਆਪਣੇ ਅੱਜ ਕੱਲ ਰੀਪਰ ਤੇ ਚੱਲਦੇ ਆ ਤੂੜੀ ਵਾਲੀ ਮਸ਼ੀਨ ਤੇ।
ਯਾਰ ਮੈਂ ਉਹ ਵੀ ਪੁੱਛਣਾ ਸੀ, ਆਹ ਫਿਲਟਰ ਡਬਲ ਡਬਲ ਕਰਨ ਦੀ ਲੋੜ ਆ ਜਾਂ ਸ਼ੋਅ ਲਾਉਣ ਦੀ ਜ਼ਰੂਰਤ ਹੈ ਇਹਨੂੰ?
ਹਨਾ? ਨਾ ਨਾ, ਕੁਛ ਨਹੀਂ ਗਾ, ਆਹ ਕੁਛ ਕਰਨ ਦੀ ਲੋੜ ਵੀਰੇ, ਜਿੱਦਾਂ ਹੈਗਾ ਸੁੱਕਾ ਏਅਰ ਕਲੀਨਰ ਆ, ਇਦਾਂ ਹੀ ਚੱਲੂਗਾ।
ਐਂ ਹੀ ਚੱਲੂ।
ਜੇ ਕੋਈ ਇਹਦੇ 'ਚ ਚੋਕ ਹੁੰਦਾ, ਕੋਈ ਇਹਦੇ 'ਚ ਕਚਰਾ ਆ ਗਿਆ, ਤੂੜੀ ਆ ਗਈ ਜਾਂ ਕੁਛ ਆ ਗਈ, ਇਹਦੇ ਆ ਸੈਂਸਰ ਲੱਗਿਆ ਹੋਇਆ, ਇਹ ਬਕਾਇਦਾ ਉੱਥੇ ਤੁਹਾਨੂੰ ਲਾਈਟ ਜਗਾਊਗਾ ਫਰੰਟ ਤੇ।
ਠੀਕ ਆ ਬਾਈ। ਹੂੰ। ਕਚਰਾ ਵਗੈਰਾ ਆਉਂਦਾ। ਹਾਂ ਹਾਂ। ਮੀਟਰ ਤੇ ਪਤਾ ਲੱਗ ਜੂ।
ਹਾਂ ਹਾਂ, ਉੱਥੇ ਲਾਈਟ ਜਗਾਊਗਾ, ਤੁਸੀਂ ਦੇਖ ਲਿਓ, ਇਹਨੂੰ ਸਾਫ਼ ਕਰਕੇ, ਕੱਢ ਕੇ ਸਾਫ਼ ਕਰਕੇ ਝਾੜ ਕੇ ਫੇਰ ਪਾ ਦਿਓ।
ਹੂੰ।
ਤੇ ਬਾਕੀ ਜਿਹੜਾ ਵਾ ਨਾ ਇਹਦਾ ਰੇਡੀਏਟਰ, ਰੇਡੀਏਟਰ ਇਹਦੇ ਵਿੱਚ ਚੇਂਜ ਕਰਿਆ ਹੋਇਆ ਕੰਪਨੀਆਂ ਨੇ।
ਓਕੇ। ਹੂੰ। ਅੱਛਾ, ਪਹਿਲਾਂ ਨਾਲੋਂ।
ਹਾਂ, ਇਹਦਾ ਚੇਂਜ ਕਰਨ ਦਾ ਇਹ ਮਕਸਦ ਆ, ਜਿੱਦਾਂ ਹੁਣ ਇਹਨੂੰ ਆਪਾਂ ਸ਼ੋਅ ਲਾ ਦਿੰਨੇ ਆ, ਆਹ ਸ਼ੋਅ ਦੇ ਨਾ ਸਾਈਡ ਤੇ ਆ ਸਾਰਾ, ਆਹ ਦੇਖੋ ਮਾੜਾ ਜਿਹਾ, ਆਹ ਲੱਗੀ ਹੋਈ ਆ ਰਬੜ ਲੱਗੀ ਹੋਈ ਆ, ਇਹ ਇੱਥੋਂ ਬੰਦ ਹੋ ਜਾਂਦਾ ਵੀਰੇ ਆਹ ਪੂਰਾ, ਆਹ ਚੀਜ਼ ਮੂਹਰੇ ਪੂਰੀ ਬੰਦ ਹੋ ਜਾਣੀ।
ਹੂੰ। ਹੂੰ। ਹੂੰ, ਸੀਲ ਬੰਦ ਆ। ਓਕੇ, ਵੀ ਪਿੱਛੇ ਵੀ ਇੰਨਾ ਕੁ ਬਾਕਸ ਦਾ ਅੱਡ ਬੰਦ ਹੋ ਜਾਂਦਾ।
ਬਸ ਬਸ ਇੱਕ ਬਾਕਸ ਆ, ਇਹਦੇ ਵਿੱਚੋਂ ਜਿਹੜੀ ਚੀਜ਼ ਜਾਣੀ ਆ ਇਹਦੇ ਵਿੱਚੋਂ ਜਾਣੀ ਆ ਮੂਹਰੇ ਜਾਲੀ ਵਿੱਚੋਂ।
ਹੂੰ। ਠੀਕ ਆ ਵੀਰੇ।
ਜਿਹੜੀ ਇਹਦੇ ਵਿੱਚ ਦੀ ਚੀਜ਼ ਲੰਘ ਗਈ, ਉਹਨੇ ਰੇਡੀਏਟਰ ਵਿੱਚ ਦੀ ਵੀ ਲੰਘ ਜਾਣਾ ਵਾ।
ਹੂੰ। ਹੂੰ।
ਬਣਤਰ ਹੀ ਉੱਦਾਂ ਦੀ ਆ, ਮੋਟੇ ਥੋੜ੍ਹੇ ਜਿਹੇ ਸਲਾਖਾਂ ਨਾਲ ਲਾਇਆ ਹੁਣ।
ਹੂੰ, ਸਰਾ ਖੁੱਲੇ ਆ।
ਹਾਂ,
ਉਹ ਖਿੱਚ ਲੈਂਦਾ ਪੱਖਾ, ਜਿਹੜੀ ਇਹਦੇ ਵਿੱਚ ਦੀ ਲੰਘ ਗਈ ਉਹ ਰੇਡੀਏਟਰ ਵਿੱਚ ਦੀ ਵੀ ਨਿਕਾਲ ਲੈਂਦਾ ਕਚਰਾ।
ਕਿਉਂਕਿ ਇਹਦਾ ਆਹ ਤਾਂ ਆਪਾਂ ਨੂੰ,
ਮੈਂ ਸਮਝ ਗਿਆ ਵੀ ਇੱਕ
ਹਾਂ,
ਆਹ ਤਾਂ ਆਪਾਂ ਨੂੰ,
ਹਿਸਾਬ ਦੀ ਆ ਜਾਲੀ ਜਿੱਥੇ ਕੰਮ ਕਰ ਗਈ ਉੱਥੇ ਉਹ ਵੀ ਕਰ ਹੀ ਜਾਣੀ, ਉਸ
ਜਾਲੀ ਆ।
ਹਾਂ, ਇਹਦਾ ਆਪਾਂ ਨੂੰ ਦਿਸਦੀ ਆ ਨਾ ਬਾਹਰ ਵੀ, ਜੇ ਮੰਨ ਲਓ ਝਾੜਨ ਵਾਲੀ ਵੀ ਆ ਤਾਂ ਆਪਾਂ ਝਾੜ ਸਕਦੇ ਆ।
ਹਿਸਾਬ ਨਾਲ ਬਣਾਇਆ। ਹੂੰ। ਹੂੰ।
ਇੱਥੇ ਹੁਣ ਅੰਦਰ ਕਈ ਵਾਰੀ ਨਹੀਂ ਧਿਆਨ ਜਾਂਦਾ, ਜਿਹੜੀ ਚੀਜ਼ ਇਹਦੇ ਚੋਂ ਲੰਘ ਗਈ ਉਹ ਜਾਣੀ ਕਿ ਇੱਥੇ ਰੁਕਣੀ ਨਹੀਂ ਹੈਗੀ, ਉਹ ਬਾਹਰ ਜਾਊਗੀ।
ਨਹੀਂ ਜਾਂਦਾ ਵੀਰੇ, ਉਹ ਲੰਘ ਜਾਣੀ। ਹੂੰ।
ਤੇ ਬਾਕੀ ਬੈਟਰੀ ਵਗੈਰਾ ਆਪਣੇ ਸਾਰਿਆਂ ਦੀ ਦੂਜੇ ਸਮਾਰਟ ਦੀ ਵੀ ਮੂਹਰੇ ਆਉਂਦੀ ਸੀਗੀ, ਇਹਦੇ ਵੀ ਮੂਹਰੇ ਜਿਹੜੀ ਆ ਬੈਟਰੀ ਬਾਕਸ।
ਹੂੰ। ਓਕੇ, ਇਹਨੂੰ ਉਹ ਚਾਬੀ ਵਾਲਾ ਸਿਸਟਮ ਹੈ ਕਿ ਦੂਜਾ ਹੈ?
ਨਹੀਂ, ਇਹਨੂੰ ਚਾਬੀ ਵਾਲਾ ਹੀ ਆ ਵੀਰੇ।
ਆਪਣਾ ਰਿਮੋਟ
ਰਿਮੋਟ ਵਾਲਾ ਵੀ ਨਾਲ
ਹਾਂ ਹਾਂ ਹਾਂ
ਵਾਲਾ ਨਾਲ ਹੈਗਾ?
ਹੈਗਾ ਹੈਗਾ,
ਹਾਂ, ਮੈਂ ਉਹ ਵੀ ਪੁੱਛਦਾ ਸੀ।
ਹਾਂ, ਰਿਮੋਟ ਵਾਲਾ ਉਹ ਨਾਲ ਇਹ।
ਇਹ ਨਾਲ ਆ ਨਾਲ।
ਮੈਸੀ ਦੀ ਇਹ ਤਾਂ ਖਾਸੀਅਤ ਹੀ ਹੈ ਨਾ।
ਜੀ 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 ਜੀ।
ਹਾਂ ਹਾਂ, ਤੇ ਬਾਕੀ ਇੱਕ ਇਹਦੀ ਹੋਰ ਵੀ ਖਾਸੀਅਤ ਆ, ਜਿਵੇਂ ਤੁਸੀਂ ਸਰਵਿਸ ਦੀ ਗੱਲ ਕਰਦੇ ਸੀ, ਹੁਣ ਸਰਵਿਸ ਆਪਾਂ ਨੂੰ ਮਤਲਬ ਕਿ ਕੀ ਪਤਾ ਲੱਗੂ ਟਰੈਕਟਰ ਦੀ ਕਿੱਦਾਂ ਹੋਣ ਵਾਲੀ ਹੈ ਕਿ ਨਹੀਂ ਹੋਣ ਵਾਲੀ, ਆਪਾਂ ਜਾਂ ਘੰਟੇ ਦੇਖਾਂਗੇ ਜਾਂ ਕਈ ਵਾਰੀ ਕਿਸੇ ਦੇ ਦਿਮਾਗ ਚੋਂ ਨਿਕਲ ਗਈ।
ਹੂੰ। ਹੂੰ। ਹੂੰ।
ਇਹਦੇ 'ਚ ਇੱਕ ਇਹ ਵੀ ਆ, ਜਦੋਂ ਇਹਨੇ ਸਰਵਿਸ ਹੋਣ ਵਾਲੀ ਆ, ਇਹਨੇ ਸੈਟਿੰਗ ਵਾਲੀ ਇੱਕ ਬੱਤੀ ਆ, ਇੱਕ ਲਾਈਟ ਆ ਇੱਕ, ਉਹ ਸੈਟਿੰਗ ਵਾਲੀ ਜਗਾਉਣ ਲੱਗ ਜਾਣਾ।
ਲਾਈਟ। ਹੂੰ।
ਉਹ ਉਦੋਂ ਜਗਾਉਣੀ ਆ ਜਦੋਂ ਤੁਹਾਡਾ ਸਰਵਿਸ ਦਾ ਟਾਈਮ ਹੋ ਗਿਆ। ਜਿਵੇਂ ਮੰਨ ਲਓ ਪਹਿਲਾਂ ਤੁਸੀਂ 100 ਘੰਟੇ ਤੇ ਕਰਾ ਲਈ,
ਓਕੇ, ਮੈਂ ਸਮਝ ਗਿਆ। ਅਸੀਂ ਤਾਂ ਫਿਲਟਰ ਤੇ ਲਿਖਦੇ ਆ ਨਾ, ਲਿਖਣ ਦੀ ਲੋੜ ਹੀ ਨਹੀਂ।
ਹਾਂ ਵੀ ਉਹ ਲਿਖਣ ਦੀ ਲੋੜ ਨਹੀਂ ਗੀ।
ਉਹ ਝੰਜਟ ਹੀ ਚੱਕਿਆ ਗਿਆ।
ਜਿਵੇਂ ਆਪਾਂ ਪਹਿਲਾਂ 100 ਤੇ ਕਰਾ ਲਈ, ਇਹਨੇ ਤੁਹਾਡਾ 85 ਕੁ ਘੰਟੇ ਤੇ ਲਾਈਟ ਨੇ ਉਹ ਲੱਗ ਜਾਣਾ ਕਰਨ, ਠੀਕ ਆ, ਲਾਈਟ ਜਗਣ ਲੱਗ ਗਈ।
ਹਾਂ ਹਾਂ। ਤੁਹਾਨੂੰ ਅਲਾਰਮ ਦੇਣ ਲੱਗ ਜਾਣਾ ਵੀ 15 ਘੰਟੇ ਰਹਿ ਗਏ। ਹਾਂ।
ਕਿਉਂਕਿ ਇਹ ਮੇਰੇ ਨਾਲ ਹੋਈ ਆ, ਜਿਵੇਂ ਕਈ ਵਾਰੀ ਕਈ ਨਵੇਂ ਲੈ ਜਾਂਦੇ ਆ, ਉਹ ਕਹਿੰਦੇ ਆ ਵੀ ਯਾਰ ਐਂ ਕਰਕੇ।
ਹੂੰ।